ਹੋਣੇ।
ਤੇ ਹੁਣ ਸੱਚ ਸੱਚ ਐਂ ਦੱਸੋ, ਉਹ ਅੱਠ ਲੱਖ ਚੋਂ ਭਾਨੇ ਨੂੰ ਕਿੰਨੇ ਦਿੱਤੇ ਸੀ?
ਆਪਦੀ ਤਮੰਨਾ ਨਾ ਮੈਂ ਜੇ ਲੱਖ ਰੁਪਈਆ ਦੇਣ ਨੂੰ ਮੈਨੂੰ ਐਂ ਸੀ ਵੀ ਲੱਖ ਰੁਪਈਆ ਭਾਈ ਨੂੰ ਦੇਵਾਂਗੇ।
ਵੀ ਉਹਨੂੰ ਆਏ ਨਾ ਲੱਗੇ ਵੀ ਕੋਈ ਮੈਨੂੰ ਦਸ ਰੁਪਈਏ ਘੱਟ ਮਿਲ ਗਏ ਜਾਂ ਵੱਧ ਮਿਲ ਗਏ।
ਹਾਂਜੀ, ਬਹੁਤ ਲੋਕਾਂ ਦੇ ਭਾਨੇ ਸਿੱਧੂ ਬਾਈ ਨੇ ਪੈਸੇ ਵਾਪਸ ਕਰਾਏ ਨੇ, ਕਰੋੜਾਂ ਦੇ ਵਿੱਚ ਗਿਣਤੀ ਹੈ ਜਿਹੜੇ ਪੈਸੇ ਵਾਪਸ ਹੋਏ ਨੇ। ਚਲੋ ਕੋਈ ਬੰਦੇ ਹੁੰਦੇ ਨੇ ਜਿਹੜੇ ਅਹਿਸਾਨ ਨੂੰ ਯਾਦ ਰੱਖਦੇ ਨੇ, ਇੱਥੇ ਪਹੁੰਚੇ ਵੀ ਨੇ, ਕਈ ਨਹੀਂ ਵੀ ਪਹੁੰਚਦੇ, ਚਲੋ ਕਿਸੇ ਦੀਆਂ ਮਜਬੂਰੀਆਂ ਨੇ। ਪਰ ਇਹ ਉਹ ਇਨਸਾਨ ਨੇ ਜਿਹੜੇ ਸਾਨੂੰ ਪਹਿਲੀ ਵਾਰੀ ਮਿਲੇ ਸੀ, ਅਸੀਂ ਪਹਿਲੀ ਵਾਰੀ ਜਲੰਧਰ ਗਏ ਸੀ ਬਾਈ ਹੋਰਾਂ ਨਾਲ। ਇਹ ਚੱਕਰ ਕੀ ਸੀ ਸਾਰਾ ਤੁਹਾਡਾ, ਕਿੰਨੇ ਟਾਈਮ ਤੋਂ ਪੈਸੇ ਫਸੇ ਹੋਏ ਸੀ?
ਸਾਡਾ ਘੱਟੋ ਘੱਟ ਡੇਢ ਪੌਣੇ ਦੋ ਸਾਲ ਤੋਂ ਪੈਸੇ ਫਸੇ ਵੇ ਸੀ।
ਠੀਕ ਹੈ।
ਅਸੀਂ ਗੇੜੇ ਬਹੁਤ ਮਾਰੇ, ਯੂਨੀਅਨ ਨੂੰ ਲੈ ਕੇ ਗਏ, ਯਾਨੀ ਆਪਾਂ ਨੂੰ ਸਰੇਆਮ ਜੀ ਕਹਿਣ ਲੱਗ ਗਏ ਵੀ ਯਾਰ ਤੁਸੀਂ ਐਂ ਫਿਰ ਸਾਤੋਂ ਪੈਸੇ ਵਾਪਸ ਕਰਾ ਲਓਗੇ।
ਠੀਕ ਹੈ। ਅੱਛਾ, ਕਿੱਥੋਂ ਦਾ ਸੀ ਵੀਜ਼ਾ, ਕਿੱਥੋਂ ਦਾ ਸੀ?
ਹਾਂ, ਵੀਜ਼ਾ ਕੈਨੇਡਾ ਦਾ ਸੀ।
ਕੈਨੇਡਾ ਦੀ ਫਾਈਲ ਲਵਾਈ ਸੀ
ਹਾਂ, ਕੈਨੇਡਾ ਦੀ ਫਾਈਲ ਲਵਾਈ ਸੀ, ਡੇਢ ਸਾਲ ਪਹਿਲਾਂ ਲਵਾਈ ਸੀ।
ਜਲੰਧਰ ਦੇ ਏਜੰਟ ਕੋਲੋਂ।
ਪੈਸੇ ਵਾਪਸ ਕਰਾ ਕੇ ਉਹਨਾਂ ਨੇ ਆਪਦੇ ਅਕਾਊਂਟ 'ਚ ਹੀ ਕਰਾ ਲਏ ਵਾਪਸ, ਆਪਾਂ ਨੂੰ ਝੱਗਾ ਚੱਕਣ ਲੱਗ ਗਏ।
ਠੀਕ ਹੈ। ਚੱਕਰ ਕੀ ਹੋਇਆ ਸੀ ਤੁਹਾਡੀ ਫਾਈਲ ਉਹਦਾ ਹੋਣ ਦਾ?
ਰਿਫਿਊਜ਼ਲ ਆ ਗਈ ਸੀ।
ਰਿਫਿਊਜ਼ਲ ਆ ਗਈ ਸੀ।
ਰਿਫਿਊਜ਼ਲ ਆ ਗਈ ਤਾਂ ਉਸ ਤੋਂ ਬਾਅਦ ਇਹਨਾਂ ਨੇ ਕੋਈ ਰਾਹ ਹੀ ਨਹੀਂ ਦਿੱਤਾ ਹੈ।
ਅੱਛਾ।
ਚੱਲ ਅਸੀਂ ਨਾ ਵਾਲੇ ਵੀਹ ਪੱਚੀ ਗੇੜੇ ਮਾਰੇ ਹੋਣਗੇ, ਗੇੜੇ ਵੀ ਕੀ ਮਾਰੇ, ਜਦੋਂ ਟਾਈਮ ਦੇ ਦਿਆ ਕਰਨ ਉਸੇ ਟਾਈਮ ਨੂੰ ਅਸੀਂ ਉੱਥੇ।
ਹੂੰ।
ਜੇ ਐਂ ਕਹਿੰਦਾ ਵੀ ਮੰਡੇ ਨੂੰ ਤੁਸੀਂ ਦਸ ਵਜੇ ਆਉਣ, ਜੋ ਦਸ ਵਜੇ ਨੂੰ ਅਸੀਂ ਗੇਟ 'ਚ ਹੋਇਆ ਕਰੀਏ, ਫੇਰ ਲੱਕੜ ਦਾ ਮੁੰਡਾ ਦੇ ਦਿਆ ਕਰਨ।
ਠੀਕ ਹੈ, ਉਸੇ ਦਿਨ ਉਸੇ ਦਿਨ। ਠੀਕ ਹੈ। ਹੂੰ।
ਅੱਕੇ ਜੇ ਹੋਇਆ ਨੇ ਕੁਦਰਤੀ ਇਹਨਾਂ ਦੀ ਇੱਕ ਵੀਡੀਓ ਪਾਈ ਹੋਈ ਸੀ ਬਾਈ ਹੁਣਾਂ ਦੀ, ਭਾਨੇ ਸਿੱਧੂ ਦੀ।
ਠੀਕ ਹੈ, ਭਾਨੇ ਸਿੱਧੂ ਬਾਈ ਦੀ।
ਮੈਂ ਘਰੇ ਪਏ ਪਏ ਨੇ, ਮੈਂ ਉਹ ਸੁਣ ਕੇ ਮੈਂ ਕਿਹਾ ਯਾਰ ਆਪਾਂ ਭਾਨੇ ਬਾਈ ਹੁਣਾਂ ਨੂੰ ਮਿਲੀਏ ਕੱਲ੍ਹ ਨੂੰ।
ਠੀਕ ਹੈ। ਠੀਕ ਹੈ।
ਅਸੀਂ ਚੱਲ ਇੱਥੇ ਆ ਗਏ, ਨਾ ਨਾ ਕੋਈ ਸਿਫਾਰਸ਼ ਨਹੀਂ, ਐਵੇਂ ਨਾਰਮਲ ਹੀ ਆ ਗਏ ਇੱਥੇ।
ਕੋਈ ਤੁਸੀਂ ਸਿਫਾਰਸ਼ ਤਾਂ ਨਹੀਂ ਲਵਾਈ ਵੀ ਯਾਰ ਬਾਈ ਬਣ ਕੇ ਸਿੱਧੇ ਆਏ?
ਸਾਡੇ ਮੇਰੇ ਬੇਟੇ ਨਾਲ ਬੇਟਾ ਪੜ੍ਹਦਾ ਇੱਥੋਂ, ਉਹਨਾਂ ਨੂੰ ਪੁੱਛਿਆ ਵੀ ਯਾਰ ਐਂ ਕਰਕੇ ਆਏ ਆ, ਉਹਨਾਂ ਤੋਂ ਅਸੀਂ ਨੰਬਰ ਨੰਬਰ ਲਿਆ।
ਠੀਕ ਹੈ। ਠੀਕ ਹੈ।
ਇਹਨਾਂ ਨੇ ਨਾ ਫੋਨ ਚੱਕਿਆ। ਫਿਰ ਉਹਨੂੰ ਕਿਹਾ ਮੈਂ ਕਿਹਾ ਯਾਰ ਤੂੰ ਸਾਨੂੰ ਪਤਾ ਕਰਕੇ ਦੱਸੀ ਵੀ ਜਦੋਂ ਬਾਈ ਘਰੇ ਹੋਏ ਅਸੀਂ ਆਵਾਂਗੇ।
ਹੂੰ।
ਉਹਨੇ ਸਾਨੂੰ ਦੱਸਿਆ ਵੀ ਬਾਈ ਹੁਣੀ ਅੱਜ ਘਰੇ ਆ, ਵੀ ਤੁਸੀਂ ਤੜਕੇ ਮਿਲ ਲਿਓ।
ਹੂੰ।
ਚਲੋ ਇਹ ਸਵੇਰ ਨੂੰ ਆਏ ਇੱਥੇ, ਬਾਈ ਹੈ ਨਹੀਂ ਸੀ, ਇਹ ਗੁਰਦੁਆਰੇ ਗਿਆ ਹੋਇਆ ਸੀ।
ਹੂੰ।
ਅਸੀਂ ਬੈਠੇ ਰਹੇ ਵੀਹ ਕੁ ਮਿੰਟ, ਹੋਰ ਵੀ ਬੰਦੇ ਬੈਠੇ ਸੀ। ਚੱਲ ਇਹਨਾਂ ਨੇ ਉਹਨਾਂ ਨਾਲ ਗੱਲਬਾਤ ਕਰਕੇ ਜਦੋਂ ਅਸੀਂ ਇਕੱਲੇ ਰਹਿ ਗਏ, ਜਿਵੇਂ ਆਪਾਂ ਭਰਾਪੇ ਤੌਰ ਤੇ, ਮੈਨੂੰ ਕਹਿੰਦਾ ਬਾਈ ਦੱਸ ਕੀ ਕੰਮ ਆ।
ਠੀਕ ਹੈ।
ਮੈਂ ਕਿਹਾ ਯਾਰ ਕੰਮ ਤਾਂ ਅਸੀਂ ਆਏ ਬਹੁਤ ਦੁਖੀ ਆ।
ਹੂੰ।
ਚੱਲ ਰਾਏ ਜੀ ਕਰਕੇ ਇਹਨਾਂ ਨੇ ਵੀਡੀਓ ਬਣਾਈ ਵੀ ਆਪਾਂ ਹੋਰ ਵੀ ਬੰਦੇ ਉੱਥੇ ਇਕੱਠੇ ਕਰ ਲਈਏ, ਵੀ ਜਿਨ੍ਹਾਂ ਦੇ ਹੋਰ ਹੋਏ ਉਹਨਾਂ ਦਾ ਵੀ ਫਾਇਦਾ ਹੋ ਜੂ।
ਹਾਂ, ਲੈ ਪਾਇਆ ਸੀ ਉੱਥੇ। ਫੋਨ ਤਾਂ ਨਹੀਂ ਲਾਇਆ ਸੀ ਤੁਹਾਡੇ ਏਜੰਟ ਨੂੰ ਇੱਥੇ ਬੈਠ ਕੇ?
ਲੈ ਪਾਇਆ ਫਿਰ ਇੱਥੋਂ। ਨਹੀਂ ਫੋਨ ਨਹੀਂ ਲਾਇਆ, ਵੈਸੇ ਲੈ ਪਾਤਾ ਵੀ ਜੇ ਕਿਸੇ ਦਾ ਹੋਰ ਵੀ ਫਾਇਦਾ ਹੁੰਦਾ ਹੋਇਆ ਤਾਂ ਹੋ ਜਾਊਗਾ, ਵੀ ਆਪਾਂ ਤਾਂ ਜਾਣਾ ਹੀ ਆ ਹੁਣ।
ਫੋਨ ਨਹੀਂ ਲਾਇਆ, ਲੈ ਪਾਇਆ ਸੀ। ਹੂੰ। ਹੂੰ।
ਚੱਲ ਅਸੀਂ ਇੱਥੋਂ ਆਪਾਂ ਬੈਠਿਆਂ ਬੈਠਿਆਂ ਨੇ ਪ੍ਰੋਗਰਾਮ ਬਣਾ ਲਿਆ ਵੀ ਅੱਜ ਹੀ ਚੱਲੀਏ।
ਹਾਂ, ਪ੍ਰੋਗਰਾਮ ਬਣਾ ਲਿਆ। ਹਾਂ।
ਉਦੋਂ ਹੀ ਬਸ ਮੈਨੂੰ ਕਹਿੰਦੇ ਤੁਸੀਂ ਤਿਆਰ ਹੋਵੋ, ਅਸੀਂ ਆ ਗਏ।
ਠੀਕ ਹੈ। ਹਾਂ, ਅਸੀਂ ਨਾਲ ਹੀ ਗਏ ਸੀ ਬਾਈ ਦੇ ਉਸ ਦਿਨ।
ਹਾਂ ਚਲੇ ਗਏ ਉੱਥੇ, ਐਵੇਂ ਕਹਦੀਏ ਉੱਥੇ ਉਹਨੇ ਉਹਦੇ ਦਸ ਮਿੰਟ ਨਹੀਂ ਲਾਏ ਬਾਈ ਹੁਣਾਂ ਦੇ ਗਿਆਨ ਤੋਂ, ਦਵਾ ਦਵ ਚੈੱਕ ਦੇ ਤੇ ਫਿਰ ਉਹੀ ਏਜੰਟ ਨੇ ਭੱਜਿਆ ਫਿਰੇ।
ਹੂੰ। ਹੂੰ।
ਫਿਰ ਅੱਠ ਲੱਖ ਰੁਪਈਆ ਸੀ,
ਕਿੰਨੇ ਪੈਸੇ ਸੀ ਤੁਹਾਡੇ? ਅੱਠ ਲੱਖ ਰੁਪਈਆ ਡੇਢ ਸਾਲ ਤੋਂ ਫਸਿਆ ਪਿਆ ਸੀ।
ਡੇਢ ਸਾਲ ਤੋਂ ਫਸਿਆ ਬਾਈ। ਮੈਂ ਉਹਦਾ ਵਿਆਜ ਹੀ ਬਹੁਤ ਭਰ ਹਟਿਆ,
ਜਿਹੜਾ ਤੁਸੀਂ ਐ ਹਿਸਾਬ ਲਾ ਲਓ ਵੀ ਦਫ਼ਤਰ 'ਚ ਬਾ- ਭਾਨਾ ਸਿੱਧੂ ਬਾਈ ਜਦੋਂ ਪਹੁੰਚ ਗਿਆ ਪੰਦਰਾਂ ਮਿੰਟ ਦੇ ਵਿੱਚ ਵਾਪਸ ਹੋ।
ਪੰਦਰਾਂ ਮਿੰਟ ਤਾਂ ਲੱਗੇ ਨਹੀਂ ਹੋਣੇ,
ਤੇ ਹੁਣ ਸੱਚ ਸੱਚ ਐਂ ਦੱਸੋ, ਉਹ ਅੱਠ ਲੱਖ ਚੋਂ ਭਾਨੇ ਨੂੰ ਕਿੰਨੇ ਦਿੱਤੇ ਸੀ?
ਇੱਕ ਰੁਪਈਆ ਵੀ ਨਹੀਂ ਭਾਨੇ ਨੂੰ। ਮੈਂ ਆਪਦੀ ਤਮੰਨਾ ਨਾ ਮੈਂ ਜੇ ਲੱਖ ਰੁਪਈਆ ਦੇਣ ਨੂੰ ਮੈਨੂੰ ਐਂ ਸੀ ਵੀ ਲੱਖ ਰੁਪਈਆ ਭਾਈ ਨੂੰ ਦੇਵਾਂਗੇ।
ਠੀਕ ਹੈ।
ਸਾਤੋਂ ਇਹਨੇ ਚਾਹ ਵੀ ਨਹੀਂ ਪੀਤੀ ਗਈ ਹੁੰਦੀ ਆ, ਬਹੁਤ ਜ਼ੋਰ ਲਾਇਆ ਮੈਂ ਗੱਡੀ 'ਚ ਡੀਜ਼ਲ ਪਵਾਉਣ ਨੂੰ।
ਠੀਕ ਹੈ। ਠੀਕ ਹੈ।
ਮੈਂ ਦਸ ਫੋਨ ਕਰੇ, ਕਰਮਜੀਤ ਚਾਚਾ ਸੀ ਮੇਰੀ ਗੱਡੀ 'ਚ ਬੈਠਾ, ਉਹਨੂੰ ਕਿਹਾ, ਮੈਂ ਕਿਹਾ ਚਾਚਾ ਬਾਈ ਨੂੰ ਕਹੇ ਵੀ ਆਪਾਂ ਤੇਲ ਆਪਾਂ ਪਵਾ ਕੇ ਦੇਣਾ।
ਹੂੰ।
ਉਹ ਆਂਦਾ ਤੁਸੀਂ ਚੁੱਪ ਕਰਕੇ ਆ ਜਾਓ, ਟੂਲ ਟੈਕਸ ਦੇ ਵੀ ਕਹਿੰਦਾ ਤੁਸੀਂ ਪਰਚੀ ਨਾ ਦਿਓ, ਮੇਰੀ ਗੱਡੀ ਮੂਹਰੇ ਆ। ਮੈਂ ਕਿਹਾ ਚੱਲ ਕੋਈ ਨਹੀਂ, ਉਹ ਗੱਲ ਜਿਹਦਾ ਚਾਹ ਵੀ ਨਹੀਂ ਪੀਤੀ ਸਾਤੋਂ ਯਾਰ, ਐਵੇਂ ਕਹਦੀ ਬਹੁਤ ਜ਼ੋਰ ਲਾਇਆ, ਬਹੁਤ ਜ਼ੋਰ ਲਾਇਆ, ਜਿੰਨਾ ਕਹਿ ਦੂੰ ਉਹਨੇ।
ਤੇ ਉਸ ਦਿਨ ਅਸੀਂ ਸਾਰੀ ਟੀਮ ਸਾਡੀ
ਅਸੀਂ ਗੁੱਸੇ ਵੀ ਹੋਏ, ਚਾਹ ਰੋਟੀ ਖਵਾਉਣ ਦੇ ਮਾਰੇ ਗੁੱਸੇ ਵੀ ਹੋਏ ਵੀ ਅਸੀਂ ਮੁੜ ਕੇ ਤੇਰੇ ਕੋਲੇ ਨਹੀਂ ਆਉਣਾ।
ਸਾਡੀ ਸਾਰੀ ਟੀਮ ਉਸ ਦਿਨ ਬਾਈ ਦੇ ਨਾਲ ਸੀ। ਦਸ ਗਿਆਰਾਂ ਵਜੇ ਅਸੀਂ ਘਰੇ ਵੜੇ ਆ ਕੇ ਤੇ ਬਾਕੀ ਸਾਰੀ ਜ਼ਬਾਨੀ ਤੁਸੀਂ ਆਪ ਸੁਣ ਲਈ, ਠੀਕ ਹੈ।
ਹਾਂ, ਗਿਆਰਾਂ ਵੱਜ ਗਏ ਹੋਣਗੇ ਕਮ ਸੇ ਕਮ, ਗਿਆਰਾਂ ਵੱਜ ਗਏ ਹੋਣਗੇ ਰਾਤ ਨੂੰ।
ਜਦੋਂ ਯਾਰ
ਹੋਰ ਵੀ ਬਹੁਤ ਲੋਕਾਂ ਦੇ ਪੈਸੇ ਨਿਕਲੇ, ਕਮ ਸੇ ਕਮ ਮੇਰੇ ਆਈਡੀਏ ਨਾਲ ਪੈਂਤੀ ਚਾਲੀ ਲੱਖ ਰੁਪਈਆ ਨਿਕਲਿਆ ਉਸ ਦਿਨ।
ਹਾਂ ਉਸ ਦਿਨ ਉਸ ਦਿਨ ਜਲੰਧਰ ਦੇ ਵਿੱਚ ਕਾਫੀ ਏਜੰਟਾਂ ਦੇ ਫਿਰੇ ਸੀ, ਇਕੱਲੇ ਸੋਡੇ ਵਾਲਿਆਂ ਦੇ ਨਹੀਂ, ਹੋਰਾਂ ਦੇ ਵੀ।
ਹਾਂ, ਏਜੰਟ ਤਾਂ ਛੱਡ ਛੱਡ ਕੇ ਭੱਜਦੇ ਸੀ ਦਫ਼ਤਰ, ਇੱਕ ਤਾਂ ਫੜਿਆ ਵੀ ਆ ਅਸੀਂ ਨਾਲ ਸੀ।
ਹੂੰ ਤੇ ਤੁਸੀਂ ਆਪ ਦੇਖ ਲਓ ਯਾਰ ਇਹ ਚੀਜ਼ਾਂ ਹੁਣ ਨਾ ਹਨਾ ਵੀ ਜਦੋਂ ਅੱਠ ਅੱਠ ਦਸ ਦਸ ਲੱਖ ਰੁਪਏ ਇੱਕ ਬੰਦੇ ਇੱਕ ਬੰਦੇ ਦੀ ਇੱਛਾ ਹੋਣ ਦੇ ਬਾਵਜੂਦ ਨਾ ਗੱਡੀ 'ਚ ਤੇਲ, ਉਹਦਾ ਚਾਹ ਪਾਣੀ ਵੀ ਨਹੀਂ ਪੀਤਾ।
ਨਾ ਨਾ ਇੱਕ ਰੁਪਈਆ ਵੀ ਯਾਰ, ਠੋਲੂ ਰੁਪਈਆ ਵੀ ਕਿਹੋ ਜਿਹਾ ਹੁੰਦਾ।
ਆ ਸਾਰੀਆਂ ਦਸ ਪੰਜ ਹਜ਼ਾਰ ਵਾਲੀਆਂ ਤਾਂ ਗੱਲਾਂ ਹੀ ਕੀ ਨੇ, ਠੀਕ ਹੈ। ਬਾਕੀ ਆਪਾਂ ਉਸਤਾਦ ਜੀ ਤੋਂ ਵੀ ਪੁੱਛ ਲੈਂਦੇ ਹਾਂ। ਉਸਤਾਦ ਜੀ, ਤੁਸੀਂ ਦੱਸੋ ਵੀ ਤੁਸੀਂ ਤਾਂ ਹਨਾ ਬਾਈ ਦੇ ਨਾਲ ਹੀ ਰਹਿੰਦੇ, ਤੁਸੀਂ ਇਹ ਕੀ ਕਹਿਣਾ ਚਾਹੋਗੇ ਸਾਰੇ ਮਸਲੇ ਤੇ ਮਾੜਾ ਮੋਟਾ?
ਪਹਿਲੇ ਮੈਂ ਇਹੀ ਗੱਲ ਕਹਿਣੀ ਚਾਹੁੰਦਾ ਵੀ ਪਹਿਲੇ ਦਿਨ ਤੋਂ ਹੀ ਉਹਦਾ ਸੁਭਾਅ ਇਹੋ ਜਿਹਾ ਵੀ ਉਹਨੂੰ ਐਂ ਹੁੰਦਾ ਵੀ ਯਾਰ ਕੋਈ ਮੈਥੋਂ ਕਿਸੇ ਦਾ ਮਾੜਾ ਨਾ ਹੋ ਜੇ।
ਹੂੰ
ਪਹਿਲੇ ਦਿਨ ਤੋਂ ਹੀ ਅਸਾਂ ਅਸੀਂ ਪੰਜ ਛੇ ਸਾਲ ਹੋ ਗਏ ਸਾਨੂੰ ਇਕੱਠਿਆਂ ਨੂੰ ਕੰਮ ਕਰਦਿਆਂ ਨੂੰ, ਸਾਨੂੰ ਜੋ ਵੀ YouTube ਦੀ, Facebook ਦੀ ਪੇਜ ਦੀ ਅਰਨਿੰਗ ਆਉਂਦੀ ਹੈ ਹਨਾ, ਤੇ ਹਾਲਾਂਕਿ ਅਮਨ ਨੂੰ ਇਹੀ ਗੱਲ ਕਹਿੰਦਾ ਹੁੰਦਾ ਵੀ ਉਸਤਾਦ ਨੂੰ ਦਿਖਾ ਦੇ, ਵੀ ਉਹਨੂੰ ਆਏ ਨਾ ਲੱਗੇ ਵੀ ਕੋਈ ਮੈਨੂੰ ਦਸ ਰੁਪਈਏ ਘੱਟ ਮਿਲ ਗਏ ਜਾਂ ਵੱਧ ਮਿਲ ਗਏ।
ਹੂੰ ਠੀਕ ਹੈ।
ਤੇ ਜਿੱਥੋਂ ਤੱਕ ਮੈਨੂੰ ਤਾਂ ਇਹ ਲੱਗਦਾ ਵੀ ਜੇ ਐਲੀਗੇਸ਼ਨ ਲਾਉਣਾ ਸੀ ਘੱਟੋ ਘੱਟ ਕਰੋੜ ਡੇਢ ਕਰੋੜ ਦਾ ਤਾਂ ਲਾਉਂਦੇ।
ਬਿਲਕੁਲ, ਐਡਾ ਬੰਦਾ ਸੀ ਨਾਂ ਦੇ ਹਿਸਾਬ ਨਾਲ।
ਹੁਣ ਹਾਂ ਹਾਂ ਦਸ
ਬਾਈ ਜੀ ਦਸ ਹਜ਼ਾਰ ਦੀ ਤਾਂ ਬਾਈ ਕੱਲ ਕਹਿ ਕੇ ਹਟਿਆ ਵੀਡੀਓ 'ਚ ਵੀ ਦਸ ਹਜ਼ਾਰ ਦੀ ਤਾਂ ਬਾਈ ਬੁੱਧਵਾਰ ਨੂੰ ਚਾਹ ਪਿਆ ਦਿੰਦਾ।
ਹਾਂ ਦਸ ਹਜ਼ਾਰ ਦੀ ਚਾਹ ਪਿਆਉਂਦਾ, ਇੱਥੇ ਕਿੰਨਾ ਇਕੱਠ ਹੁੰਦਾ ਸਾਰਿਆਂ ਨੇ ਦੇਖਿਆ ਹੀ ਆ।
ਦਸ ਲੱਖ ਨਾਲ ਵੀ ਨਹੀਂ ਵਿਕਣਾ,
ਬਿਲਕੁਲ।
ਤੇ ਹਾਂਜੀ, ਤੇ ਹੁਣ ਉਹ ਗੱਲ ਇੱਥੇ ਆ ਕੇ ਖੜਦੀ ਆ ਵੀ ਸਾਨੂੰ ਆਪ ਸਾਨੂੰ ਤਿੰਨਾਂ ਤਿੰਨੇ ਹੀ ਅਸੀਂ ਮਤਲਬ ਵੀਡੀਓ ਬਣਾਉਂਦੇ ਆ, ਮੈਂ, ਅਮਨ ਤੇ ਭਾਨਾ,
ਦਸ ਹਜ਼ਾਰ ਤਾਂ ਗੱਲ ਹੀ ਮਾਮੂਲੀ ਗੱਲ ਹੈ।
ਹੂੰ
ਤੇ ਸਾਨੂੰ ਬਾਬੇ ਦੀ ਕਿਰਪਾ ਨਾਲ ਅਸੀਂ ਮਿਹਨਤ ਕਰਦੇ ਆ, ਸਾਨੂੰ ਇੰਨਾ ਕੁ ਹੈਗਾ ਵੀ ਸਾਡੇ ਖਰਚੇ ਵਧੀਆ ਨਿਕਲ ਜਾਂਦੇ ਆ, ਤੇ ਸਾਨੂੰ ਕਿਸੇ ਤੋਂ ਵੀ ਅਸੀਂ ਉਹ ਕਿਵੇਂ ਬੰਦਾ ਪੈਸੇ ਮੰਗ ਲੂ।
ਬਿਲਕੁਲ ਨਿਕਲਦੇ ਨੇ ਵਧੀਆ।
ਹੁਣ ਤੁਸੀਂ ਦੱਸ ਹੀ ਰਹੇ ਆ, ਬਾਈ ਜੀ ਕਹਿੰਦਾ ਵੀ
ਇੰਨਾ ਕੁ ਟੈਲੈਂਟ ਹੈਗਾ ਤੁਹਾਡੇ ਕੋਲ, ਇੱਕ ਲਗਜ਼ਰੀ ਲਾਈਫ ਜਿਉਣ ਵਾਸਤੇ ਤੁਹਾਡੇ ਕੋਲ
ਬਾਈ ਜੀ ਮੇਰੇ
ਹਾਂ ਇਨਕਮ
ਇਨਕਮ ਹੈਗੀ ਆ ਆਪਦੀ ਵਧੀਆ।
ਮੇਰੇ ਨਾਲ ਜਾਣ ਤੇ ਕਮ ਸੇ
ਹੈਗੀ ਆ,
ਹੂੰ
ਕਮ ਦਸ ਹਜ਼ਾਰ ਰੁਪਈਆ ਤਾਂ ਮੇਰੇ ਜਾਣ ਵਾਲੇ ਨੇ ਆਪਦੇ ਜੇਬ ਚੋਂ ਖਰਚਦਾ ਹੋਊਗਾ।
ਫਿਰ ਫਿਰ ਖਰਚ ਤਾਂ ਹੋਊਗਾ, ਤੇ ਫਿਰ ਉਹ ਬੰਦਾ ਕਿਵੇਂ ਪੈਸੇ ਲੈ ਲੂਗਾ ਕਿਸੇ ਤੋਂ ਹਨਾ।
ਹਾਂ, ਐਵੇਂ ਆਪਾਂ ਕਿਵੇਂ ਪੈਸੇ ਲੈ ਲੂਗਾ ਜੀ?
ਵੀ ਇਸ ਗੱਲ ਦਾ ਦੁੱਖ ਹੈ ਵੀ ਜੇ ਕੋਈ ਤੂਹਮਤ ਲਾਉਣੀ ਸੀ ਕੋਈ ਚੱਜ ਦੀ ਤਾਂ ਲਾਉਂਦੇ।
ਕੋਈ ਚੱਜ ਦੀ ਲਾਉਂਦੇ, ਕੋਈ ਜੱਚਦੀ ਵੀ।
ਅੱਛਾ ਉਹਨੂੰ ਤਾਂ ਛੱਡੋ, ਕੋਈ ਹੋਰ ਵੀ ਬੰਦਾ ਆ ਕੇ ਪ੍ਰੂਫ ਕਰਦੇ ਵੀ ਭਾਨੇ ਸਿੱਧੂ ਨੇ ਪੈਸੇ ਲਏ ਆ ਜਾਂ ਕਿਸੇ ਤੋਂ ਮੰਗੇ ਆ ਹਨਾ, ਤੇ ਅਸੀਂ ਬੈਠੇ ਆ,
ਬਾਈ ਜੀ ਅਸੀਂ ਹੋਰਾਂ ਨਾਲ ਆਪਦੇ ਤੋਂ ਬਿਨਾਂ ਹੋਰਾਂ ਨਾਲ ਵੀ ਬਥੇਰਿਆਂ ਨਾਲ ਆਉਂਦੇ ਆ, ਕਿਸੇ ਤੋਂ ਕੋਈ ਇਹੋ ਜਿਹੀ ਗੱਲ ਨਹੀਂ ਹੈ।
ਕਿਸੇ ਤੋਂ ਮਤਲਬ ਹੀ ਨਹੀਂ ਹੋ ਸਕਦਾਗਾ। ਤੇ ਇਹ ਮੈਂ ਤਾਂ ਇਹੀ ਗੱਲ ਕਹਿੰਦਾ ਵੀ ਧੱਕਾ
ਧੱਕਾ
ਸਹੀ ਗੱਲ ਹੈ, ਧੱਕਾ ਜੀ,
ਹਨਾ,
ਇਦੂ ਵੱਡਾ ਧੱਕਾ ਕੀ
ਧੱਕਾ, ਬਿਲਕੁਲ
ਧੱਕਾ।
ਹੋਊਗਾ ਜੀ?
ਧੱਕਾ ਜੀ।
ਬਹੁਤ ਨਜਾਇਜ਼ ਵੱਡਾ ਧੱਕਾ।
ਤੇ ਉਹ ਬੰਦਾ ਇਦਾਂ ਦਾ ਹੈ ਨਹੀਂਗਾ ਵੀ ਕਿ ਕਿਸੇ ਤੋਂ ਉਹ ਕਿਸੇ ਤੋਂ ਪੈਸੇ ਤਾਂ ਦੂਰ ਦੀ ਗੱਲ, ਕਿਸੇ ਦਾ ਚਾਹ ਦਾ ਵੀ ਰਵਾਦਾਰ ਹੋਵੇ।
ਬਿਲਕੁਲ, ਕਿਉਂਕਿ ਸਮਾਂ ਹਰੇਕ ਦਾ ਬਦਲਦਾ, ਕਦੇ ਦਾਦੇ ਦੀਆਂ ਕਦੇ
ਬਾਈ ਜੀ ਅਸੀਂ
ਕਦੇ
ਪੋਤੇ ਦੀਆਂ,
ਪੂਰਾ ਦਿਨ ਪੂਰਾ ਦਿਨ
ਪੋਤੇ ਦੀਆਂ
ਕਦੇ ਨਾ ਕਦੇ ਜਾਂ ਪੋਤੇ ਦੀਆਂ ਹੁੰਦੀਆਂ ਹੀ ਨੇ।
ਜਲੰਧਰ ਦੇ ਧੱਕੇ ਖਾ ਕੇ ਆਏ, ਚਾਹ ਵੀ ਨਹੀਂ ਪੀਤੀ ਸਾਤੋਂ, ਮਾਈਆਂ ਪਈਆਂ
ਤੇ ਠੀਕ ਹੈ ਜੀ, ਕਰਦੀ ਹਾਂ ਜੀ ਸ਼ੇਅਰ ਸਾਰੇ ਦੇਖ ਕੇ, ਸੱਚ ਹੀ ਆ ਸਾਰਾ, ਤੁਹਾਨੂੰ ਪਤਾ ਹੀ ਆ ਆਪੀ।
ਨਹੀਂ ਪੀਂਦਾ ਜੀ, ਉਹ ਨਹੀਂ ਪੀਂਦਾ।